Bandi Singh ਕਹਿੰਦੇ ਵੀ ਕਿਸੇ ਨੂੰ ਤੀਹ ਸਾਲ ਸਜ਼ਾ ਸੀ, ਉਹਨੇ ਚਾਲੀ ਭੁਗਤ ਲਈ, ਕਿਸੇ ਨੂੰ ਵੀਹ ਸਾਲ ਸੀ, ਉਹਨੇ ਵੀ ਪੈਂਤੀ ਸਾਲ ਭੁਗਤ ਲਏ। ਭਾਵ ਜਿੰਨੀ ਸਜ਼ਾ ਹੋਈ ਸੀ ਸਾਰੀ ਉਸ ਤੋਂ ਵੱਧ ਭੁਗਤ ਚੁੱਕੇ ਹੈ, ਬਾਹਰ ਨਹੀਂ ਆ ਰਹੇ। ਇਹ ਸਾਡੀਆਂ ਸਰਕਾਰਾਂ ਲਈ ਕਿੰਨਾ ਕੁ ਮਹੱਤਵ ਰੱਖਦਾ ਹੈ ਵਿਸ਼ਾ?
ਜਿੰਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ, ਉਹ ਇੱਕ ਤੇ ਉਹ ਨੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ। ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਮਰ ਕੈਦ ਦਾ ਮਤਲਬ ਹੁੰਦਾ ਵਾ ਟਿਲ ਟੂ ਡੈਥ। ਹੁਣ ਸਾਡੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਖਾਲਸਾ ਪੰਥ ਕਰਦਾ, ਉਹ ਇੱਕ ਉਹ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਤੇ ਦੂਜੇ ਉਹ ਨੇ ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਭੇਜਿਆ ਗਿਆ।
ਅੰਮ੍ਰਿਤਪਾਲ ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਉਹ ਜਿੰਨੇ ਵੀ ਉਹ ਤੇ ਉਹਦੇ ਸਾਥੀ ਨੇ, ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਹਾਂਜੀ ਭੇਜਿਆ ਗਿਆ।
ਹੂੰ, ਬਿਲਕੁਲ ਠੀਕ ਹੈ। ਦਸ ਦਸ ਸਾਥੀ ਨੇ ਉਹਨਾਂ ਦੇ। ਹੂੰ,
ਜਿਹੜੇ ਇਹ bandi singh ਨੇ ਸਾਡੇ, ਜਿਹਦੇ ਵਿੱਚ ਖਾਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੇ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਜਿਹੜਾ ਹੈਗਾ ਵਾ ਰਾਜੂਆਣਾ, ਬਲਵੰਤ ਸਿੰਘ ਰਾਜੂਆਣਾ, ਇਹਨਾਂ ਦੀ ਰਿਹਾਈ ਦੀ ਜਿਹੜੀ ਪ੍ਰਕਿਰਿਆ ਵਾ ਉਹ ਹੋ ਰਿਹਾ ਤੇ ਜਿਹੜੇ ਡਿਬਰੂਗੜ੍ਹ ਜੇਲ੍ਹ ਵਾਲੇ ਆ ਉਹਨਾਂ ਦੀ ਹੋ ਰਿਹਾ।
ਇਵਨ ਕਿ ਦਵਿੰਦਰਪਾਲ ਭੁੱਲਰ ਉਹਨਾਂ ਦੀ ਹੋ ਰਿਹਾ,
ਦਵਿੰਦਰ ਨਹੀਂ, ਦਵਿੰਦਰਪਾਲ ਸਿੰਘ ਭੁੱਲਰ ਵੀ ਉਮਰ ਕੈਦੀਆਂ ਦੇ ਵਿੱਚ ਹੀ ਆਉਂਦਾ।
ਉਹਨਾਂ 'ਚ ਹੀ ਆਉਂਦਾ।
ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜੇ ਦੇ ਉੱਤੇ ਸੈਂਟਰ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜੂਆਣੇ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਕੰਪਿਊਟ ਕੀਤੀ ਸੀ। ਜਿਹੜੇ ਦੂਜੇ ਹੀ ਉਹਨਾਂ ਵਿੱਚੋਂ ਕੋਈ ਦੀ ਰਿਹਾਈ ਦੀ ਗੱਲ ਕੀਤੀ ਸੀ, ਜਿਹਦੇ 'ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵੀ ਸੀ, ਇੱਕ ਗੁਰਦੀਪ ਸਿੰਘ ਖਹਿਰਾ ਸੀ।
ਹੂੰ
ਉਹਦੇ ਉੱਤੇ ਸਰਕਾਰ ਨੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ। ਇੰਡੀਆ ਲੋਕ ਨੇ ਉਹਨਾਂ ਨੂੰ ਖੁਸ਼ ਕੀਤਾ ਜਾਏ ਵੀ ਇਹ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ, ਇਸ ਕਰਕੇ ਅਸੀਂ ਇਹਨਾਂ ਨੂੰ ਨਹੀਂ ਛੱਡ ਰਹੇ।
ਹੂੰ
ਜਿਹੜੇ ਡਿਬਰੂਗੜ੍ਹ ਜੇਲ੍ਹ ਵਾਲੇ ਨੇ, ਉਹਨਾਂ ਦੀ ਨੇ ਹਾਈ ਕੋਰਟ ਦੇ ਵਿੱਚ ਦੱਸ ਹੀ ਦਿੱਤਾ ਕਿ ਅਸੀਂ ਇੱਕ ਸਾਲ ਲਈ ਉਹਨਾਂ ਦੀ ਜਿਹੜੀ ਆ ਨਜ਼ਰਬੰਦੀ ਵਧਾ ਦਿੱਤੀ ਆ, ਐਨ ਐਸ ਏ ਉਹਨਾਂ ਦੀ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ।
ਹੂੰ ਬਿਲਕੁਲ।
ਇਹਨਾਂ ਨੂੰ ਫਰੀਡਮ ਫਾਈਟਰ ਸਮਝਿਆ ਜਾਂਦਾ, ਇਹਨਾਂ ਨੇ ਜੰਗ ਲੜੀ ਆ ਇੰਡੀਆ ਇੰਡੀਆ ਬਿਲਕੁਲ ਮੈਂ ਨਹੀਂ ਨਾਮ ਦੇ ਰਿਹਾ, ਕਾਨੂੰਨ ਦੀ ਇੱਕ ਟਰਮ ਆ, ਕਾਨੂੰਨ ਦੇ ਵਿੱਚ ਤੇ ਜਿਹੜੀ ਧਾਰਾ ਤਿੰਨ ਸੌ ਦੋ ਆ ਉਹ ਉਹ ਇਹਨਾਂ ਤੇ ਲੱਗੀ ਆ, ਤੇ ਤਿੰਨ ਸੌ ਦੋ ਧਾਰਾ ਜਿਹੜੀ ਆ ਉਹ ਦੀ ਧਾਰਾ ਨਹੀਂ ਗੀ।
ਤੁਸੀਂ ਇਹਨਾਂ ਨੂੰ ਆਜ਼ਾਦੀ ਘੁਲਾਟੀ ਇਨਾਮ ਦਿੰਦੇ ਹੋ? ਤੁਸੀਂ ਇਨਾਮ ਦੇ ਰਹੇ ਹੋ? ਇਹ ਕਾਨੂੰਨ ਆਪ ਹੀ ਕਹਿੰਦਾ ਇਹਨਾਂ ਨੂੰ। ਹੂੰ ਹੂੰ ਹੂੰ
ਮਰਜ਼ੀ ਸਰਕਾਰ ਦੀ ਆ ਭਾਈ ਛੱਡਣਾ ਜਾਂ ਨਾ ਛੱਡਣਾ।
ਹੂੰ
ਤਿੰਨ ਸਰਕਾਰਾਂ ਨੇ ਫੈਸਲਾ ਲੈਣਾ, ਗਵਰਨਮੈਂਟ ਨੇ ਹਰੀ ਝੰਡੀ ਦੇਣੀ ਆ, ਚੰਡੀਗੜ੍ਹ ਪ੍ਰਸ਼ਾਸਨ ਨੇ ਫੈਸਲਾ ਲੈਣਾ ਤੇ ਸੈਂਟਰ ਗਵਰਨਮੈਂਟ ਨੇ ਸਹਿਮਤੀ ਦੇਣੀ ਆ।
ਕੇਂਦਰ ਕੇਂਦਰ ਸਰਕਾਰ।
ਆ ਆ ਮਸਲਾ ਇਹਨਾਂ ਦਾ ਇੱਥੇ ਅੜਿਆ ਤੇ ਉਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਜਿਹਦੇ ਸਾਡੇ ਸਿਧਾਂਤ ਆਗਿਆ ਨਾ ਦੇਣ। ਮੇਰੀ ਇਹਨਾਂ ਨੂੰ ਬੇਨਤੀ ਆ ਕਿ ਦ੍ਰਿੜਤਾ ਦ੍ਰਿੜਤਾ ਰੱਖੋ, ਕਾਇਮ ਰਹੋ।
ਕਾਇਮ ਰਹੋ,
ਇਹ ਸਰਕਾਰਾਂ ਨੇ ਤੁਹਾਡੀ ਰਿਹਾਈ ਨਹੀਂ ਕਰਨੀ।
ਹੂੰ
ਰਿਹਾਈ ਕਰਾਉਣ ਵਾਸਤੇ ਪੰਥ ਨੂੰ ਯਤਨਸ਼ੀਲ ਰਹਿਣਾ ਚਾਹੀਦਾ ਤੇ ਜਿਹੜੀਆਂ ਭੁੱਖ ਹੜਤਾਲਾਂ, ਮਰਨ ਵਰਤ, ਇਹ ਸਾਡੇ ਸਿਧਾਂਤ ਦੇ ਵਿੱਚ, ਖਾਲਸਾਈ ਸਿਧਾਂਤ ਦੇ ਵਿੱਚ ਨਹੀਂ ਆਉਂਦੇ।
ਹੂੰ
ਜਿਹੜੀ ਸਰਕਾਰ ਸਾਨੂੰ ਚੁਣ ਚੁਣ ਕੇ ਮਾਰਨਾ ਚਾਹੁੰਦੀ ਆ ਔਰ ਅੱਜ ਵੀ ਵਿਦੇਸ਼ਾਂ ਤੱਕ ਵੀ ਜਿਹੜਾ ਸਾਨੂੰ ਉਹਨੇ ਮਾਰਿਆ ਵਾ ਸਾਡੇ ਬੰਦਿਆਂ ਨੂੰ।
ਹੁਣ shromani akali dal ਫੇਰ ਇਸ ਮੁੱਦੇ ਨੂੰ ਉਭਾਰੇਗਾ, ਫੇਰ ਜਜ਼ਬਾਤੀ ਲੋਕ ਜਿਹੜੇ ਨਾਲ ਜੁੜੇ ਹੋਏ ਨੇ ਕਹਿਣਗੇ ਵੋਟਾਂ ਪਾ ਦਿਓ।
ਉਹ ਵੇਖੋ, ਇਹ ਗੁਰੂ ਤੋਂ ਫਟਕਾਰਿਆ ਵਾ।
ਹੂੰ ਹੂੰ
ਇਹ ਇਹਨੂੰ ਜਿੰਨਾ ਮਰਜ਼ੀ ਯਤਨ ਕਰ ਲਏ, ਇਹਦੀ ਉਹ ਗੱਲ ਹੁਣ ਨਹੀਂ ਬਣਨੀ ਤੇ ਨਹੀਂ ਬਣਨੀ ਵੀ ਨਹੀਂ ਚਾਹੀਦੀ।
ਹੂੰ
ਸਿੱਖਾਂ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦਾ ਆ ਜਿਹੜਾ ਵਾ ਇਹ ਦੋਖੀ ਆ। akali dal ਪੰਥ ਦਾ, ਬਾਦਲ ਅਕਾਲੀ ਦਲ ਪੰਥ ਦਾ ਗੱਦਾਰ ਆ, ਕਾਂਗਰਸ ਸਿੱਖਾਂ ਦੀ ਕਾ/ਤ/ਲ ਆ, ਭਾਜਪਾ ਸਿੱਖਾਂ ਦੀ ਦੁਸ਼ਮਣ ਆ, ਆਮ ਆਦਮੀ ਪਾਰਟੀ ਵੀ ਪ੍ਰੋ ਇੰਡੀਆ ਪਾਰਟੀ ਆ। ਇਹ indira gandhi ਨਾਲੋਂ ਵੀ ਮਾੜੀ ਸੋਚ ਹੈ ਦੀ ਇੰਦਰਾ।
ਫੇਰ punjab ਦਾ ਪਹਿਰੇਦਾਰ, punjab ਦਾ ਵਾਲੀ ਵਾਰਸ, punjab ਦਾ ਖੈਰ ਖਵਾਹ ਕੌਣ ਹੈ?
ਵੇਖੋ, ਉਹ ਇਸ ਵਕਤ ਤੇ ਵਾਹਿਗੁਰੂ ਹੀ ਆ, ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਆ।
ਪਰਮਾਤਮਾ ਹੀ।
ਉਹ ਯਤਨ ਕਰਨਾ ਚਾਹੀਦਾ ਜਿਹੜੀ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਰਾਜਨੀਤੀ ਆ, ਜਿਹਦੇ ਵਿੱਚ ਪੰਜ ਪ੍ਰਧਾਨੀ ਸਿਸਟਮ ਆ।
ਛੇਵੀਂ ਪਾਤਸ਼ਾਹੀ ਦੀ ਬਖਸ਼ਿਸ਼ ਦੀ ਗੱਲ ਕਰ ਰਿਹਾ।
ਬਿਲਕੁਲ ਮੈਂ ਉਹ ਕਰਦਾ, ਉਹ ਉਹਨੂੰ ਮੁੜ ਸਰਜੀਤ ਕਰਨਾ ਚਾਹੀਦਾ।
ਸੋ bandi singh punjab ਲਈ ਜਾਂ ਭਾਰਤ ਦੇਸ਼ ਲਈ ਇੱਕ ਮਹੱਤਵਪੂਰਨ ਮੁੱਦਾ ਹੈਗਾ ਜਾਂ ਨਹੀਂ ਹੈਗਾ? ਜਦੋਂ ਵੀ ਚੋਣਾਂ ਆਉਂਦੀਆਂ ਨੇ, ਭਾਵੇਂ ਉਹ ਵਿਧਾਨ ਸਭਾ ਦੀਆਂ ਆ ਜਾਣ, ਭਾਵੇਂ ਲੋਕ ਸਭਾ ਦੀਆਂ ਆ ਜਾਣ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆ ਜਾਣ, ਜਾਂ ਇਵਨ ਕਿ ਪੰਚਾਇਤੀ ਚੋਣਾਂ ਵੀ ਆ ਜਾਣ, ਤਾਂ ਮੁੱਦਾ ਅਕਸਰ ਇਹ ਉੱਠ ਪੈਂਦਾ ਹੁੰਦਾ। ਹੁਣ ਵੀ ਲੋਕ ਸਭਾ ਚੋਣਾਂ ਦਾ ਜਿਹੜਾ ਆਪਾਂ ਕਹੀਏ ਰਸਮੀ ਆਗਾਜ਼ ਹੋ ਚੁੱਕਾ ਹੈ। ਕਿ ਵਾਕਈ ਕੋਈ ਕੌਲ ਕਰਾਰ ਬੰਦੀ ਸਿੰਘਾਂ ਨੂੰ, ਸਜ਼ਾਵਾਂ ਭੁਗਤ ਚੁੱਕੇ ਸਿੰਘਾਂ ਨੂੰ ਜੇਲ੍ਹ ਤੋਂ ਬਾਹਰ ਛੱਡਣ ਦੇ ਰਾਜਨੀਤਿਕ ਦਲਾਂ ਵੱਲੋਂ ਕੀਤੇ ਜਾਣਗੇ? ਨਰਾਇਣ ਸਿੰਘ ਚੌਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਨਰਾਇਣ ਸਿੰਘ ਜੀ, ਸਵਾਲ ਇਹੀ, bandi singh ਕਹਿੰਦੇ ਵੀ ਕਿਸੇ ਨੂੰ ਤੀਹ ਸਾਲ ਸਜ਼ਾ ਸੀ, ਉਹਨੇ ਚਾਲੀ ਭੁਗਤ ਲਈ, ਕਿਸੇ ਨੂੰ ਵੀਹ ਸਾਲ ਸੀ, ਉਹਨੇ ਵੀ ਪੈਂਤੀ ਸਾਲ ਭੁਗਤ ਲਏ, ਭਾਵ ਜਿੰਨੀ ਸਜ਼ਾ ਹੋਈ ਸੀ ਸਾਰੀ ਉਸ ਤੋਂ ਵੱਧ ਭੁਗਤ ਚੁੱਕੇ ਹੈ, ਬਾਹਰ ਨਹੀਂ ਆ ਰਹੇ। ਇਹ ਸਾਡੀਆਂ ਸਰਕਾਰਾਂ ਲਈ ਕਿੰਨਾ ਕੁ ਮਹੱਤਵ ਰੱਖਦਾ ਹੈ ਵਿਸ਼ਾ?
ਦੇਖੋ, ਪਹਿਲੀ ਗੱਲ ਤੇ ਮੈਂ ਇਹ ਦੱਸਾਂ ਕਿ ਜਿੰਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ, ਉਹ ਇੱਕ ਤੇ ਉਹ ਨੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ,
ਹੂੰ
ਤੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਮਰ ਕੈਦ ਦਾ ਮਤਲਬ ਹੁੰਦਾ ਵਾ ਟਿਲ ਟੂ ਡੈਥ,
ਆਖਰੀ ਸਾਹ ਤੱਕ ਜੇਲ੍ਹ 'ਚ।
ਆਖਰੀ ਸਾਹ ਤੱਕ ਜੇਲ੍ਹ ਵਿੱਚ।
ਹੂੰ
ਅੱਗੇ ਸਟੇਟ ਰੂਲ ਬਣਿਆ।
ਹੂੰ
ਸਟੇਟ ਰੂਲ ਵੀ ਹਰ ਸਟੇਟ ਦਾ ਵੱਖਰਾ ਵੱਖਰਾ, punjab ਦਾ ਵੱਖਰਾ, ਰਾਜਸਥਾਨ ਦਾ ਵੱਖਰਾ ਤੇ ਦਿੱਲੀ ਦਾ ਵੱਖਰਾ।
ਹੂੰ
ਫਿਰ ਉਹ ਸਟੇਟ ਰੂਲ ਨੂੰ ਅਪਲਾਈ ਕਿਵੇਂ ਕਰਨਾ, ਉਹਦਾ ਤਰੀਕਾ ਵੀ ਵੱਖਰਾ ਵੱਖਰਾ।
ਹੂੰ
ਹੁਣ ਸਾਡੇ ਜਿਹੜੇ bandi ਸਿੰਘਾਂ ਦੀ ਰਿਹਾਈ ਦੀ ਮੰਗ ਖਾਲਸਾ ਪੰਥ ਕਰਦਾ, ਉਹ ਇੱਕ ਉਹ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਤੇ ਦੂਜੇ ਉਹ ਨੇ ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਭੇਜਿਆ ਗਿਆ।
ਅੰਮ੍ਰਿਤਪਾਲ ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਉਹ ਜਿੰਨੇ ਵੀ ਉਹ ਤੇ ਉਹਦੇ ਸਾਥੀ ਨੇ, ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਹਾਂਜੀ ਭੇਜਿਆ ਗਿਆ।
ਹੂੰ ਬਿਲਕੁਲ ਠੀਕ ਹੈ। ਦਸ ਦਸ ਸਾਥੀ ਨੇ ਉਹਨਾਂ ਦੇ। ਹੂੰ
ਹੁਣ ਜਿਹੜੇ ਇਹ bandi singh ਨੇ ਸਾਡੇ, ਜਿਹਦੇ ਵਿੱਚ ਖਾਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੇ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਜਿਹੜਾ ਹੈਗਾ ਵਾ ਰਾਜੂਆਣਾ, ਬਲਵੰਤ ਸਿੰਘ ਰਾਜੂਆਣਾ, ਤੇ ਇਹਨਾਂ ਦੀ ਰਿਹਾਈ ਦੀ ਜਿਹੜੀ ਪ੍ਰਕਿਰਿਆ ਵਾ ਉਹ ਹੋ ਰਿਹਾ ਤੇ ਜਿਹੜੇ ਡਿਬਰੂਗੜ੍ਹ ਜੇਲ੍ਹ ਵਾਲੇ ਆ ਉਹਨਾਂ ਦੀ ਹੋਰ
ਹੂੰ ਈਵਨ ਕਿ ਦਵਿੰਦਰਪਾਲ ਭੁੱਲਰ ਉਹਨਾਂ ਦੀ ਹੋ ਰਿਹਾ, ਹੂੰ
ਆ। ਦਵਿੰਦਰ ਨਹੀਂ, ਦਵਿੰਦਰਪਾਲ ਸਿੰਘ ਭੁੱਲਰ ਵੀ ਉਮਰ ਕੈਦੀਆਂ ਦੇ ਵਿੱਚ ਹੀ ਆਉਂਦਾ।
ਉਹਨਾਂ 'ਚ ਹੀ ਆਉਂਦੇ। ਹੂੰ
ਹੁਣ ਹੋਇਆ ਕੀ ਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਹਾੜੇ ਦੇ ਉੱਤੇ ਸੈਂਟਰ ਗੌਰਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜੂਆਣੇ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਕੰਪਿਊਟ ਕੀਤੀ ਸੀ ਤੇ ਜਿਹੜੇ ਦੂਜੇ ਹੀ ਉਹਨਾਂ ਵਿੱਚੋਂ ਕੋਈ ਦੀ ਰਿਹਾਈ ਦੀ ਗੱਲ ਕੀਤੀ ਸੀ, ਜਿਹਦੇ 'ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵੀ ਸੀ, ਇੱਕ ਗੁਰਦੀਪ ਸਿੰਘ ਖਹਿਰਾ ਸੀ ਤੇ ਇਸ ਤਰ੍ਹਾਂ ਹੋਰ ਵੀ ਹਨ।
ਹੂੰ ਹੂੰ
ਪਰ ਉਹਦੇ ਉੱਤੇ ਸਰਕਾਰ ਨੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਤੇ ਸਾਰੀਆਂ ਸਿਆਸੀ ਪਾਰਟੀਆਂ ਇਹਦੇ ਉੱਤੇ ਆਪੋ ਆਪਣੇ ਹਿੱਤ ਦੀ ਪੋਲੀਟਿਕਸ ਖੇਡ ਰਹੀਆਂ।
ਹੂੰ
ਜਿਹੜੀਆਂ ਹਿੰਦੂਤਵੀ ਸੋਚ ਦੀਆਂ ਧਾਰਮਿਕ ਪਾਰਟੀਆਂ ਚਾਹੇ ਪ੍ਰੋ ਸਟੇਟ ਪਾਰਟੀਆਂ, ਪ੍ਰੋ ਇੰਡੀਆ ਪਾਰਟੀਆਂ, ਉਹ ਸਮਝਦੀਆਂ ਕਿ ਸਾਨੂੰ ਫਾਇਦਾ ਇਸ ਗੱਲ ਦਾ ਕਿ ਇਹਨਾਂ ਦੀ ਰਿਹਾਈ ਨਾ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਰੱਖ ਕੇ ਹਿੰਦੂ ਵੋਟ ਪੱਤਾ ਖੇਡਿਆ ਜਾਏ, ਜਿਹੜੇ ਪ੍ਰੋ ਇੰਡੀਆ ਲੋਕ ਨੇ ਉਹਨਾਂ ਨੂੰ ਖੁਸ਼ ਕੀਤਾ ਜਾਏ ਵੀ ਇਹ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ, ਇਸ ਕਰਕੇ ਅਸੀਂ ਇਹਨਾਂ ਨੂੰ ਨਹੀਂ ਛੱਡ ਰਹੇ।
ਹੂੰ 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 ਹੂੰ
ਫਿਰ ਉਹ ਮਨ ਮਰਜ਼ੀ ਦੀ ਰਿਪੋਰਟ ਜਿਹੜੀ ਆ ਡੀ ਐਮ ਦੇ ਕੋਲੋਂ ਮੰਗਾ ਲੈਂਦੀਆਂ, ਐਸ ਐਸ ਪੀ ਕੋਲੋਂ ਮੰਗਾ ਲੈਂਦੀਆਂ ਵੀ ਜੇ ਬਾਹਰ ਆ ਗਏ ਤੇ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਖਤਰਾ ਵਾ, ਲਾਅ ਐਂਡ ਆਰਡਰ the ਸਥਿਤੀ ਜਿਹੜੀ ਆ ਉਹ ਪੈਦਾ ਹੋ ਸਕਦੀ ਜਿਹੜੇ ਡਿਬਰੂਗੜ੍ਹ ਜੇਲ੍ਹ ਵਾਲੇ ਨੇ, ਉਹਨਾਂ ਦੀ punjab ਗਵਰਨਮੈਂਟ ਨੇ ਹਾਈ ਕੋਰਟ ਦੇ ਵਿੱਚ ਦੱਸ ਹੀ ਦਿੱਤਾ ਕਿ ਅਸੀਂ ਇੱਕ ਸਾਲ ਲਈ ਉਹਨਾਂ ਦੀ ਜਿਹੜੀ ਆ ਨਜ਼ਰਬੰਦੀ ਵਧਾ ਦਿੱਤੀ ਆ, ਐਨ ਐਸ ਏ ਉਹਨਾਂ ਦੀ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ।
ਹੂੰ ਖਤਰਾ। ਹੂੰ ਭੰਗ ਹੋ ਸਕਦੀ ਹੈ। ਹੂੰ ਬਿਲਕੁਲ ਵੱਧ ਗਈ ਹੈ। ਹਾਂ।
ਹੁਣ ਦੂਜੇ ਪਾਸੇ ਜਿਹੜੇ ਸਾਡੇ ਸਿੱਖ ਨੇ, ਉਹਨਾਂ ਦੀ ਦਿਲੀ ਖਾਹਿਸ਼ ਹੈ ਕਿ ਇਹ ਰਿਹਾ ਹੋਣ, ਕਿਉਂਕਿ ਉਹਨਾਂ ਨੇ ਸਟੇਟ ਰੂਲ ਦੇ ਮੁਤਾਬਕ ਆਪਣੀ ਸਜ਼ਾ ਜਿਹੜੀ ਆ ਉਮਰ ਕੈਦ ਵਾਲੀ ਉਹ ਭੁਗਤ ਲਈ ਆ।
ਹੂੰ
ਵੈਸੇ ਜਿਵੇਂ ਮੈਂ ਦੱਸਿਆ ਕਿ ਉਮਰ ਕੈਦ ਦਾ ਮਤਲਬ ਹੁੰਦਾ ਭਰ ਉਮਰ, ਪਰ ਅੱਗੇ ਸਟੇਟ ਰੂਲ ਆ, ਉਹ ਸਟੇਟ ਰੂਲ ਕੀ ਆ?
ਹੂੰ ਹੂੰ
ਚੌਦਾਂ ਪਲੱਸ ਛੇ।
ਹੂੰ
ਉਸ ਕੇਸ ਦੇ ਵਿੱਚ ਜਿਹਦੇ ਵਿੱਚ ਜਾਂ ਤੇ ਤਫਤੀਸ਼ ਸੈਂਟਰਲ ਏਜੰਸੀ ਨੇ ਕੀਤੀ ਆ ਤੇ ਜਾਂ ਜਿਹਦੇ ਵਿੱਚ ਸਜ਼ਾ ਸੈਂਟਰਲ ਐਕਟ ਤਹਿਤ ਹੋਈ ਆ,
ਹੂੰ ਕੇਂਦਰੀ ਕਾਨੂੰਨ ਤਹਿਤ,
ਕੇਂਦਰੀ ਕਾਨੂੰਨ ਤਹਿਤ, ਜਿਵੇਂ ਟਾਡਾ ਸੀ, ਪੋਟਾ ਸੀ, ਹੋਰ ਐਨ ਐਨ ਐਸ ਏ ਤੇ ਵੱਧ ਤੋਂ ਵੱਧ ਇੱਕ ਸਾਲ ਲੱਗ ਸਕਦੀ।
ਐਨ ਐਸ ਯੂਆਪਾ
ਹਾਂ, ਇਹ ਜਿਹੜੀਆਂ ਨਹੀਂ, ਜਿਹੜੀ ਯੂ ਏ ਪੀ ਆ ਨਾ, ਉਹਦੇ ਵਿੱਚ ਵੀ ਉਮਰ ਕੈਦ ਵੀ ਹੈਗੀ ਆ ਤੇ ਉੱਤੇ ਘੱਟ ਸਜ਼ਾ ਵੀ ਹੈਗੀ ਆ।
ਦੋਨੋਂ ਪ੍ਰੋਵੀਜ਼ਨ ਹੈ।
ਹਾਂ, ਉਹਦੇ ਚ ਤਿੰਨ ਸਾਲ ਤੋਂ ਲੈ ਕੇ ਤੇ ਉਮਰ ਕੈਦ ਤੱਕ ਵੀ ਹੈਗੀ ਆ
ਜੀ।
ਹੁਣ ਸਾਡੇ ਜਿਹੜੇ ਇਹ ਹੈਗੇ ਨੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਾ ਲਾ ਜਿਨ੍ਹਾਂ ਨੇ ਲਾਇਆ ਸੀ, ਇਹਨਾਂ ਦਾ ਕੇਸ, ਇਹਨਾਂ ਨੂੰ ਜਿਹੜੀ ਸਜ਼ਾ ਹੋਈ ਆ ਉਮਰ ਕੈਦ ਦੀ, ਉਹ ਤਿੰਨ ਸੌ ਦੋ ਆਈ ਪੀ ਸੀ ਤਹਿਤ ਹੋਈ ਆ,
ਕਤਲ
ਕਤਲ ਕਤਲ ਕੇਸ ਦੇ ਵਿੱਚ।
ਹੂੰ
ਉਹਨਾਂ ਸੈਂਟਰਲ ਐਕਟ ਨਹੀਂ ਉਹਨਾਂ ਤੇ ਲਾਇਆ, ਨਾ ਟਾਡਾ ਲਾਇਆ ਨਾ, ਕਿਉਂਕਿ ਟਾਡਾ ਉਦੋਂ ਟੁੱਟ ਹੀ ਚੁੱਕਾ ਸੀ।
ਹੂੰ ਬਿਲਕੁਲ ਠੀਕ ਹੈ।
ਕਿਉਂਕਿ ਉਹਨਾਂ ਦੀ ਜਿਹੜੀ ਤਫਤੀਸ਼ ਆ ਉਹ ਸੈਂਟਰਲ ਏਜੰਸੀ ਨੇ ਕੀਤੀ ਆ, ਸੀ ਬੀ ਆਈ ਨੇ। ਇਸ ਕਰਕੇ ਉਹਨਾਂ ਦੀ ਰਿਹਾਈ ਵਾਸਤੇ ਸੈਂਟਰ ਗਵਰਨਮੈਂਟ ਦੀ ਵੀ ਕੰਸੈਂਟ ਲੈਣੀ ਪੈਂਦੀ ਆ, ਸਹਿਮਤੀ ਚਾਹੀਦੀ ਆ।
ਸਹਿਮਤੀ ਚਾਹੀਦੀ ਹੈ।
punjab ਗਵਰਨਮੈਂਟ ਨੇ ਉਹਨਾਂ ਦੀ ਰਿਹਾਈ ਲਈ ਹਰੀ ਝੰਡੀ ਦੇਣੀ ਆ, ਜਿਹੜੀ ਕਿ punjab ਗਵਰਨਮੈਂਟ ਨੇ ਵੀ ਨਹੀਂ ਦਿੱਤੀ।
ਹੂੰ
punjab ਗਵਰਨਮੈਂਟ ਕਹਿੰਦੀ ਆ ਕਿ ਜੇ ਬਾਹਰ ਆ ਗਏ ਤੇ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਉਹਨਾਂ ਦੀ ਰਿਹਾਈ ਇਸ ਕਰਕੇ ਨਹੀਂ ਹੋਈ।
ਹੂੰ
ਭਾਈ ਰਾਜੋਆਣੇ ਦੀ ਉਮਰ ਕੈਦ ਦੀ ਸਜ਼ਾ ਜਿਹੜੀ ਆ ਨਾ, ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਕੰਪਿਊਟ ਕਮਿਊਟ ਇਸ ਕਰਕੇ ਨਹੀਂ ਹੋਈ ਕਿਉਂਕਿ ਜਿਹੜੀ ਅਥਾਰਟੀ ਸੀ ਇਸ ਸਜ਼ਾ ਨੂੰ ਕਮਿਊਟ ਕਰਨ ਵਾਲੀ ਜਾਂ ਰਿਹਾਈ ਕਰਨ ਵਾਲੀ, ਉਹਨੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਤੇ ਬਹਾਨਾ ਇਹ ਬਣਾ ਲਿਆ ਕਿ ਲਾ ਐਂਡ ਆਰਡਰ the situation ਪੈਦਾ ਹੋ ਸਕਦੀ ਆ।
ਸਿੱਧੇ ਸ਼ਬਦਾਂ 'ਚ ਕਹੀਏ ਨਰਾਇਣ ਸਿੰਘ ਜੀ, ਇਹਨਾਂ ਨੂੰ ਕਾਨੂੰਨ ਦੀ ਨਜ਼ਰ ਦੇ ਹਿਸਾਬ ਨਾਲ ਅੱਜ ਵੀ ਅੱਤਵਾਦੀ ਕਿਹਾ ਜਾਂਦਾ ਹੈ, ਵੀ ਕੱਲ ਨੂੰ ਜਦੋਂ ਇਹ ਬਾਹਰ ਆਣਗੇ ਇਹ ਫੇਰ ਖਾਲਿਸਤਾਨ ਦੀ ਗੱਲ ਕਰਨਗੇ।
ਵੇਖੋ, ਅੱਤਵਾਦੀ ਤੇ ਇੱਕ ਟਰਮ ਹੈਗੀ ਆ ਜਿਹੜੀ ਸਰਕਾਰ ਨੇ ਘੜ ਲਈ। ਇਹਨਾਂ ਨੂੰ ਫਰੀਡਮ ਫਾਈਟਰ ਸਮਝਿਆ ਜਾਂਦਾ ਕਿ ਇਹ ਖਾਲਿਸਤਾਨ ਦੀ ਇਹਨਾਂ ਨੇ ਜੰਗ ਲੜੀ ਆ।
ਤੁਸੀਂ ਇਹਨਾਂ ਨੂੰ ਆਜ਼ਾਦੀ ਘੁਲਾਟੀ ਨਾਮ ਦਿੰਦੇ ਹੋ?
ਇੰਡੀਆ ਇੰਡੀਆ ਬਿਲਕੁਲ, ਮੈਂ ਨਹੀਂ ਨਾਮ ਦੇ ਰਿਹਾ।
ਤੁਸੀਂ ਨਾਮ ਦੇ ਰਹੇ ਹੋ ਇਹ? ਕਾਨੂੰਨ ਅੱਤਵਾਦੀ ਕਹਿੰਦਾ ਇਹਨਾਂ ਨੂੰ।
ਕਾਨੂੰਨ ਦੀ ਇੱਕ ਟਰਮ ਆ।
ਹੂੰ
ਕਾਨੂੰਨ ਦੇ ਵਿੱਚ ਤੇ ਜਿਹੜੀ ਧਾਰਾ ਤਿੰਨ ਸੌ ਦੋ ਆ, ਉਹ ਉਹ ਇਹਨਾਂ ਤੇ ਲੱਗੀ ਆ, ਤੇ ਤਿੰਨ ਸੌ ਦੋ ਧਾਰਾ ਜਿਹੜੀ ਆ ਉਹ ਤੇ ਅੱਤਵਾਦ ਦੀ ਧਾਰਾ ਨਹੀਂ ਗੀ, ਸਜ਼ਾ ਤੇ ਉਹਦੇ 'ਚ ਹੋਈ ਆ।
ਹੂੰ ਹੂੰ
ਜਿਹੜੀ ਟੈਰੋਰਿਸਟ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਦੇ ਤਹਿਤ ਹੋਈ ਆ, ਉਹ ਤੇ ਥੋੜੀ ਥੋੜੀ ਸਜ਼ਾ ਉਹ ਤੇ ਇਹਨਾਂ ਨੇ ਪੂਰੀ ਵੀ ਕਰ ਲਈ ਆ, ਉਹਦੇ ਵਿੱਚ ਤੇ ਰਿਹਾਈ ਬਣਦੀ ਆ ਇਹਨਾਂ ਦੀ।
ਹੂੰ ਹੂੰ
ਉਹ ਤਿੰਨ ਸੌ ਦੋ ਜਿਹੜੀ ਧਾਰਾ ਵਾ ਉਹ ਤੇ ਇੱਕ ਆਮ ਕਤਲ ਦੇ ਕੇਸ ਵਿੱਚ ਉਹਨਾਂ ਨੂੰ ਹੋਈ ਆ।
ਆਈ ਆਪਾਂ ਜਿਹੜਾ ਆਈਪੀਸੀ ਸੀਗਾ, ਕਾਨੂੰਨਨ ਅਪਰਾਧ ਕਹਿ ਲਓ ਆਪਾਂ ਇੱਕ ਕਹੀਏ ਉਹਨੂੰ।
ਹਾਂਜੀ ਹਾਂਜੀ, ਉਹਦੇ ਤਹਿਤ ਆ।
ਹੂੰ ਹੂੰ
ਹੁਣ ਜਿਹੜਾ ਸਟੇਟ ਰੂਲ ਆ ਉਹਦੇ ਮੁਤਾਬਕ ਰਿਹਾਈ ਨਹੀਂ ਕਰ ਰਹੇ ਉਹ। ਜਦੋਂ ਸਟੇਟ ਰੂਲ ਜਿਹੜਾ ਵਾ ਉਹ ਸਾਰਿਆਂ ਲਈ ਇੱਕ ਹੁੰਦਾ, ਉਹਦੇ ਵਿੱਚ ਵੀ ਅੱਗੇ ਇਹਨਾਂ ਵਾਸਤੇ ਬੜੀਆਂ ਜਿਹੜੀਆਂ ਨੇ ਪ੍ਰੋਵੀਜ਼ਨ ਨੇ ਕਿ ਜਿਹਨੂੰ ਮਰਜ਼ੀ ਆ ਛੱਡੇ, ਜਿਹਨੂੰ ਮਰਜ਼ੀ ਨਾ ਛੱਡੇ, ਮਰਜ਼ੀ ਸਰਕਾਰ ਦੀ ਆ ਭਾਈ ਛੱਡਣਾ ਜਾਂ ਨਾ ਛੱਡਣਾ।
ਮਰਜ਼ੀ ਆਪਣੀ,
ਤਿੰਨ ਸਰਕਾਰਾਂ ਨੇ ਫੈਸਲਾ ਲੈਣਾ, punjab ਗੌਰਮੈਂਟ ਨੇ ਹਰੀ ਝੰਡੀ ਦੇਣੀ ਆ, ਚੰਡੀਗੜ੍ਹ ਪ੍ਰਸ਼ਾਸਨ ਨੇ ਫੈਸਲਾ ਲੈਣਾ ਤੇ ਸੈਂਟਰ ਗਵਰਨਮੈਂਟ ਨੇ ਸਹਿਮਤੀ ਦੇਣੀ ਆ, ਆ ਆ ਮਸਲਾ ਇਹਨਾਂ ਦਾ ਇੱਥੇ ਅੜਿਆ।
ਕੇਂਦਰ ਸਰਕਾਰ।
ਹੁਣ ਅਗਲੀ ਗੱਲ,
ਹਾਂ
ਵੇਖੋ, ਮੈਂ ਇੱਥੇ ਇੱਕ ਗੱਲ ਸਿਧਾਂਤਕ ਕਹਾਂਗਾ। ਇਹ ਜਿਹੜੇ ਸਿੰਘ ਨੇ ਇਹਨਾਂ ਦੀ ਜੰਗ ਆ ਇੰਡੀਆ ਸਟੇਟ ਦੇ ਨਾਲ,
ਭਾਰਤ ਦੇਸ਼ ਦੇ ਨਾਲ,
ਖਾਲਸਾ ਪੰਥ ਲਈ, ਖਾਲਸਾ ਪੰਥ ਦੀ ਆਜ਼ਾਦੀ ਲਈ, ਖਾਲਿਸਤਾਨ ਲਈ।
ਹੂੰ
ਤੇ ਜਿੰਨੇ ਵੀ ਹੁਣ ਤੱਕ ਸਾਡੇ ਯੋਧੇ ਹੋਏ ਆ, ਭਾਵੇਂ ਉਹ ਬੱਬਰ ਅਕਾਲੀ ਸਨ, ਭਾਵੇਂ ਉਹ ਅੰਗਰੇਜ਼ ਦੇ ਟਾਈਮ ਦੇ ਉੱਤੇ, ਉਹਨਾਂ ਨੇ ਕਦੀ ਤਰਲਿਆਂ ਤਰਲੇ ਲੈ ਕੇ ਰਿਹਾਈ ਦੀ ਮੰਗ ਨਹੀਂ ਸੀ ਕੀਤੀ, ਮਿੰਨਤਾਂ ਨਹੀਂ ਕੀਤੀਆਂ।
ਮਿੰਨਤਾਂ ਨਹੀਂ ਕੀਤੀਆਂ,
ਤੇ ਉਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ ਜਿਹਦੇ ਸਾਡੇ ਸਿਧਾਂਤ ਆਗਿਆ ਨਾ ਦੇਣ। ਮੇਰੀ ਇਹਨਾਂ ਨੂੰ ਬੇਨਤੀ ਆ ਕਿ ਦ੍ਰਿੜਤਾ ਦ੍ਰਿੜਤਾ ਰੱਖੋ,
ਹੂੰ ਕਾਇਮ ਰਹੋ,
ਕਾਇਮ ਰਹੋ।
ਹੂੰ
ਇਹ ਸਰਕਾਰਾਂ ਨੇ ਤੁਹਾਡੀ ਰਿਹਾਈ ਨਹੀਂ ਕਰਨੀ।
ਹੂੰ
ਰਿਹਾਈ ਕਰਾਉਣ ਵਾਸਤੇ ਪੰਥ ਨੂੰ ਯਤਨਸ਼ੀਲ ਰਹਿਣਾ ਚਾਹੀਦਾ।
ਹੂੰ
ਤੇ ਜਿਹੜੀਆਂ ਭੁੱਖ ਹੜਤਾਲਾਂ ਚਾਹੇ ਮਰਨ ਵਰਤ, ਇਹ ਸਾਡੇ ਸਿਧਾਂਤ ਦੇ ਵਿੱਚ, ਖਾਲਸਾਈ ਸਿਧਾਂਤ ਦੇ ਵਿੱਚ ਨਹੀਂ ਆਉਂਦੇ। ਇਹ ਹੈਗੀ ਆ ਇੱਕ ਗਾਂਧੀਵਾਦੀ ਸਿਸਟਮ ਆ।
ਹੂੰ
ਜੇ ਭਾਈ ਭੁੱਖ ਹੜਤਾਲ ਰੱਖ ਦਿਓ ਜੀ, ਮਰਨ ਵਰਤ ਰੱਖ ਦਿਓ, ਜਿਹੜੀ ਸਰਕਾਰ ਸਾਨੂੰ ਚੁਣ ਚੁਣ ਕੇ ਮਾਰਨਾ ਚਾਹੁੰਦੀ ਆ, ਔਰ ਅੱਜ ਵੀ ਵਿਦੇਸ਼ਾਂ ਤੱਕ ਵੀ ਜਿਹੜਾ ਸਾਨੂੰ ਉਹਨੇ ਮਾਰਿਆ ਵਾ ਸਾਡੇ ਬੰਦਿਆਂ ਨੂੰ, ਕੈਨੇਡਾ ਵਿੱਚ ਵੀ ਯਤਨ ਸ਼ਹੀਦ ਕੀਤਾ, ਫਿਰ ਅਮਰੀਕਾ ਵਿੱਚ ਵੀ ਯਤਨ ਕੀਤੇ, ਆਹ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਕਤਲ ਕੀਤਾ।
ਹੂੰ ਹੂੰ
ਕਿ ਉਹ ਤੁਹਾਡੇ ਆਪਣੇ ਆਪ ਮਰ ਜਾਣ ਦੇ ਨਾਲ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਜੇ ਮਰ ਜਾਓਗੇ ਤੇ ਖੁਸ਼ ਹੋਏਗੀ?
ਭਈ ਮੈਨੂੰ ਗੋਲੀ ਮਾਰਨ ਦੀ ਲੋੜ ਨਹੀਂ, ਭਈ ਉਤਰਾ ਮਾਰਨ ਦੀ ਲੋੜ ਨਹੀਂ, ਵੀ ਆਪੇ ਹੀ ਮਰ ਗਏ ਆ। ਦੂਜੀ ਗੱਲ ਮੈਂ ਇੱਥੇ ਹੋਰ ਕਹਿਣਾ, ਜਦੋਂ ਜੇਲ੍ਹ 'ਚ ਬੰਦਾ ਹੁੰਦਾ ਨਾ, ਜੇ ਉਹ ਬੰਦੇ ਦੀ ਡੈਥ ਹੋ ਜਾਂਦੀ ਆ, ਉਹਦੀ ਜ਼ਿੰਮੇਵਾਰ ਸਰਕਾਰ ਹੁੰਦੀ ਆ, ਭਾਵੇਂ ਮਰਨ ਵਰਤ ਰੱਖ ਲੈਣ, ਭਾਵੇਂ ਉਹ ਮਰਨ ਨਹੀਂ ਦੇਣਾ ਉਹਨਾਂ ਨੇ। ਭਾਈ ਸੂਰਤਾ ਸਿੰਘ ਨੇ ਮਰਨ ਵਰਤ ਰੱਖਿਆ ਸੀ ਨਾ, ਕਿੰਨਾ ਚਿਰ ਕੱਢ ਗਿਆ, ਉਹਨੂੰ ਮਰਨ ਨਹੀਂ ਦਿੱਤਾ ਸਰਕਾਰ ਨੇ।
ਸੂਰਤ ਸਿੰਘ।
ਵਾਹ, ਬਾਪੂ ਸੂਰਤ ਸਿੰਘ ਨੇ ਉਹਨਾਂ ਮਰਨ ਨਹੀਂ ਦਿੱਤਾ। ਇਹ ਇੱਕ ਪੱਕਾ ਫੈਸਲਾ ਕਰ ਲੈਣ ਭਾਈ, ਜੇ ਅਸੀਂ ਦ੍ਰਿੜਤਾ ਦੇ ਨਾਲ ਸਰਕਾਰ ਦੇ ਨਾਲ ਜੰਗ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ ਸ਼ਾਮਲ ਹੋਏ ਆ, ਤੇ ਅਸੀਂ ਮੰਗ ਹੀ ਨਹੀਂ ਕਰਨੀ ਕਿ ਸਾਡੀ ਜੇਲ੍ਹ ਬਦਲ ਦਿਓ, ਜਿੱਥੇ ਮਰਜ਼ੀ ਰੱਖਣ।
Punjab ਲਈ ਤੁਸੀਂ ਪੰਥ ਦੀ ਗੱਲ ਕੀਤੀ ਸੀ, Punjab ਲਈ ਕਿੱਡਾ ਕੁ ਅਹਿਮ ਮੁੱਦਾ ਹੈਗਾ?
Punjab ਲਈ, Punjab
ਹਰ ਵਾਰ ਚੋਣਾਂ ਚ ਉੱਠਦਾ, ਫਿਰ ਸਾਡੀ ਪੀੜ੍ਹੀ ਨਾਲ ਲੱਗਦੀ ਕਿਉਂ ਨਹੀਂ ਪਈ? ਉਹ ਕਿਉਂ ਵੱਖਰੀ ਹੈਗੀ ਇਸ ਤੋਂ?
ਦੇਖੋ, ਪੀੜ੍ਹੀ ਲੱਗਦੀ ਆ, ਜੇ ਇੱਥੇ ਮੋਰਚਾ ਲੱਗਾ ਸੀ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਉਹਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ।
ਕੌਮੀ ਇਨਸਾਫ ਮੋਰਚਾ।
ਕੌਮੀ ਇਨਸਾਫ।
ਹੁਣ ਦੇਖ ਲਓ ਜਾ ਕੇ ਤੁਸੀਂ।
ਵੇਖੋ, ਉਹਦੇ ਵੀ ਉਹ ਤੇ ਫਿਰ ਅਗਲਾ ਕਾਰਨ ਆ ਨਾ ਵੀ ਹੁਣ ਉਹਦਾ ਹਾਲ ਕੀ ਆ।
ਹੂੰ
ਜਿਹੜੀ ਸਰਕਾਰ ਹੋਏਗੀ, ਭਾਵੇਂ ਉਹ ਬਾਦਲ ਦੀ ਸੀ, ਮੇਰੇ ਕੋਲ ਸਾਰਾ ਰਿਕਾਰਡ ਪਿਆ ਵਾ ਕਿ ਬਾਦਲ ਸਰਕਾਰ ਨੇ ਇਹਨਾਂ ਦੀ ਰਿਹਾਈ ਦੇ ਵਿੱਚ ਕੀ ਕੀ ਅੜਚਨ ਪਾਈ।
ਹੂੰ ਹੂੰ
ਉਹਨਾਂ ਦਾ ਵੀ ਇਹੋ ਹੀ ਤੇ ਕੈਪਟਨ ਸਰਕਾਰ ਦਾ ਵੀ ਇਹੋ ਹੀ।
ਤੇ ਕੈਪਟਨ
ਬਾਦਲ ਸਰਕਾਰ ਨੇ ਤੇ ਇੱਥੋਂ ਤੱਕ ਕੀਤਾ ਸੀ ਕਿ ਜਦੋਂ ਉਮਰ ਕੈਦੀ ਜਿਹੜੇ ਸਨ ਟਾਡਾ ਐਕਟ ਦੇ ਵਿੱਚ, ਜਦੋਂ ਸਰਕਾਰੀ ਮਾਫੀ ਮਿਲਦੀ ਆ ਪੰਦਰਾਂ ਅਗਸਤ ਨੂੰ ਚਾਹੇ ਕਿਸੇ ਗੁਰਪੁਰਬ ਦੇ ਉੱਤੇ, ਤੇ ਉਹਨਾਂ ਤੇ ਵਿਸ਼ੇਸ਼ ਜ਼ਿਕਰ ਕੀਤਾ ਹੁੰਦਾ ਸੀ ਕਿ ਟਾਡਾ ਐਕਟ ਵਾਲਿਆਂ ਨੂੰ ਨਹੀਂ ਦਿੱਤੀ ਜਾਂਦੀ।
ਠੀਕ ਹੈ।
ਇਹ ਗੱਲ ਸੀ। ਕੈਪਟਨ ਅਮਰਿੰਦਰ ਸਿੰਘ ਦੇ ਕੋਲੋਂ ਚਾਹੇ ਗਲਤੀ ਹੋ ਗਈ, ਚਾਹੇ ਪਤਾ ਨਹੀਂ ਕੀ ਹੋਇਆ, ਉਹਨੇ ਇਹ ਲਿਖ ਦਿੱਤਾ ਕਿ ਜਿਹੜੇ ਕੇਸ ਦੀ ਤਫਤੀਸ਼ ਸੈਂਟਰਲ ਐਕਟ ਦੇ ਤਹਿਤ ਸੈਂਟਰਲ ਏਜੰਸੀ ਨੇ ਕੀਤੀ ਆ, ਉਹਨਾਂ ਨੂੰ ਮਾਫੀ ਨਹੀਂ ਮਿਲਣੀ, ਉਹਨਾਂ ਨੂੰ ਨਾ ਦਿੱਤੀ। ਹੁਣ ਐਕਟ ਸੈਂਟਰ ਸੀ, ਟਾਡਾ ਐਕਟ ਸੀ, ਜਿਹਨੇ ਨਾਭੇ ਜੇਲ੍ਹ ਦੇ ਵਿੱਚ, ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭੇ ਦੇ ਵਿੱਚ ਬੰਦ ਹਨ ਸਿੱਖ ਜੁਝਾਰੂ ਸਿੰਘ, ਉਮਰ ਕੈਦ ਦੀ ਜਿਨ੍ਹਾਂ ਨੂੰ ਸਜ਼ਾ ਹੋਈ ਸੀ, ਉਹਨਾਂ ਉੱਤੇ ਐਕਟ ਟਾਡਾ ਸੀ, ਉਮਰ ਕੈਦ ਟਾਡਾ ਐਕਟ ਤਹਿਤ ਹੋਈ ਸੀ, ਪਰ ਉਹਨਾਂ ਦੀ ਕੇਸ ਦੀ ਤਫਤੀਸ਼ Punjab ਸਰਕਾਰ ਨੇ ਕੀਤੀ। ਸਾਡੇ ਕੋਲ ਕੁੰਡੀ ਆ ਗਈ, ਮੈਂ ਉਹ ਡਰਾਫਟ ਕੀਤੀ, ਐਪਲੀਕੇਸ਼ਨ ਡਰਾਫਟ ਕਰਕੇ ਆਈ ਜੀ ਨੂੰ ਭੇਜ ਦਿੱਤੀ, ਆਈ ਜੀ ਜੇਲ੍ਹਾਂ ਨੂੰ। ਆਈ ਜੀ ਦੱਤਾ ਹੁੰਦਾ ਸੀ ਉਦੋਂ, ਉਹਨੇ ਉਹ ਕਿਉਂਕਿ ਉਹ ਫਿਰ ਲੀਗਲ ਪੁਆਇੰਟ ਬਣ ਗਿਆ ਸੀ, ਉਹਦੇ ਉੱਤੇ ਸਾਰਿਆਂ ਨੂੰ ਜਿਹੜੀ ਪੈਂਡਿੰਗ ਮਾਫੀ ਸੀ ਉਹ ਦੇ ਦਿੱਤੀ। ਉਹ ਉਹਨਾਂ ਦੇ ਨਕਸ਼ੇ ਤੁਰ ਕੇ ਰਿਹਾਅ ਹੋ ਗਏ। ਇਹ ਚੱਕਰ ਆ। ਸਾਨੂੰ ਕਾਨੂੰਨੀ ਪ੍ਰਕਿਰਿਆ ਚੁੱਪ ਚਪੀਤਿਆਂ ਅਪਣਾ ਲੈਣੀ ਚਾਹੀਦੀ ਆ। ਚੁੱਪ ਚਪੀਤਿਆਂ ਕਾਨੂੰਨੀ ਪ੍ਰਕਿਰਿਆ ਅਪਣਾਉਣ ਦੇ ਨਾਲ ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ ਦੀ ਜਿਹੜੀ ਪੱਕੀ ਬੇਲ ਹੋ ਗਈ ਸੀ, ਜਿਹੜੇ ਬਾਹਰ ਆਏ ਸੀ, ਉਹ ਉਹਨਾਂ ਦੀ ਰਿਹਾਈ ਉੱਤੇ ਮੋਰਚੇ ਦਾ ਕੋਈ ਦਬਾਅ ਨਹੀਂ ਸੀ।
ਜਿਹੜੇ ਬਾਹਰ ਆਏ ਨੇ ਹੁਣ ਪਿੱਛੇ
ਹੁਣ ਜੇ ਆਹ ਰੌਲਾ ਨਾ ਪੈਂਦਾ, ਮਰਨ ਵਰਤ ਨਾ ਰੱਖੇ ਜਾਂਦੇ।
ਨਹੀਂ, ਪਰ ਮੋਰਚੇ ਵਾਲਾ ਆਪਣੀ ਪੂਰਾ ਦੱਸਿਆ ਸਹਿਯੋਗਦਾਨ ਕਿ ਸਾਡੇ ਕਰਕੇ, ਸਾਡੇ ਦਬਾਅ ਕਰਕੇ ਹੀ ਇਹ ਹੋਇਆ ਹੈ।
ਕਿਹਨਾਂ ਨੇ?
ਬਾਹਰ ਆਏ ਨੇ ਮੋਰਚੇ ਵਾਲੇ, ਕਹਿੰਦੇ ਪਾਲ ਸਿੰਘ ਫਰਾਂਸ ਹੁਣੀ।
ਉਹ ਜੋ ਮਰਜ਼ੀ ਕਹਿਣ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਕਿ ਉਹ ਉਹ ਕਿਉਂਕਿ ਮੋਰਚਾ ਵੀ ਲੱਗਾ, ਉਹ ਕਹਿਣਗੇ ਵੀ ਸਾਡੇ ਮੋਰਚੇ ਨਾਲ, ਪਰ ਇਹ ਗੱਲ ਇਹ ਹੋਈ ਕਿ ਹਾਈ ਕੋਰਟ ਦੇ ਵਿੱਚ ਇੱਕ ਰਿਟ ਪੈਂਡਿੰਗ ਸੀ ਲੰਮੇ ਸਮੇਂ ਤੋਂ, ਉਹਦਾ ਫੈਸਲਾ ਆ ਗਿਆ ਕਿ ਜਿਨ੍ਹਾਂ ਦੇ ਨਕਸ਼ੇ ਤੁਰੇ ਨੂੰ ਇੱਕ ਛੇ ਮਹੀਨੇ ਹੋ ਗਏ ਆ, ਜੇ ਸਰਕਾਰ ਨੇ ਫੈਸਲਾ ਨਹੀਂ ਲਿਆ ਉਹਨਾਂ ਦੀ ਰਿਹਾਈ ਦਾ, ਨਕਸ਼ਾ ਪੈਂਡਿੰਗ ਆ, ਤੇ ਉਹਨਾਂ ਨੂੰ ਪੱਕੀ ਜ਼ਮਾਨਤ ਦੇ ਦਿੱਤੀ ਜਾਏ।
ਹੂੰ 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 ਤੇ ਕੋਰਟ ਫੈਸਲਾ,
ਹੁਣ ਹਾਈ ਕੋਰਟ ਦਾ ਫੈਸਲਾ ਜਿਹੜਾ ਉਹ ਤੇ ਨਹੀਂ ਨਾ ਕੋਈ ਟਾਲ ਸਕਦਾ, ਨਾ ਸਰਕਾਰ ਟਾਲ ਸਕਦੀ ਆ।
ਪੁਲਿਸ ਵੀ ਨਹੀਂ ਟਾਲ ਸਕਦੀ, ਸਰਕਾਰ ਨੂੰ ਤਾਂ। ਹੂੰ ਹੂੰ ਹੂੰ
ਉਹ ਉਹਨਾਂ ਦੀ ਰਿਹਾਈ ਜਿਹੜੀ ਹੋ ਗਈ।
ਹੂੰ
ਉਹਨਾਂ ਫੇਰ ਕੀ ਅੜਚਣ ਪਾਈ, ਭਾਈ ਗੁਰਮੀਤ ਸਿੰਘ ਦਾ ਜਿਹੜਾ ਨਕਸ਼ਾ ਸੀ ਪੱਕੀ ਬੇਲ ਤੇ ਬਾਹਰ ਚੱਲ ਗਿਆ, ਨਕਸ਼ਾ ਪੈਂਡਿੰਗ ਸੀ, ਉਹ ਨਕਸ਼ਾ ਉਹਨਾਂ ਨੇ ਰਿਜੈਕਟ ਕਰ ਦਿੱਤਾ।
ਹੂੰ ਹੂੰ
ਉਹਨੂੰ ਹੁਣ ਸੰਮਣ ਹੋਏ ਆ ਕਿ ਤੂੰ ਦੁਬਾਰਾ ਫੇਰ ਸਰੈਂਡਰ ਕਰ।
ਅੰਦਰ।
ਠੀਕ ਆ, ਸਰਕਾਰਾਂ ਇੰਨਾ ਕੁਝ ਕਰ ਸਕਦੀਆਂ, ਉਹਨਾਂ ਕਰਤਾ।
ਹੂੰ
ਸਿਆਸੀ ਖੇਡ ਕੀ ਖੇਡੀ ਜਾ ਰਹੀ ਆ ਕਿ ਇੱਕ ਵੋਟਰਾਂ ਨੂੰ ਭਰਮਾਉਣ ਵਾਸਤੇ ਕਿ ਇਹ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਨੇ, ਇਸ ਕਰਕੇ ਇਹਨਾਂ ਦੀ ਰਿਹਾਈ ਨਹੀਂ ਕਰਨ ਦਿੱਤੀ, ਉਹਨਾਂ ਨੂੰ ਖੁਸ਼ ਕਰਨ ਵਾਸਤੇ। ਤੇ ਦੂਜੇ ਜਿਹੜੇ ਨੇ Punjab ਪੋਲਿਟਿਕਸ, Punjab ਸਟੇਟ ਹੈ ਜਿਹੜੀ, ਉਹਦਾ ਤੇ ਇੰਡੀਆ ਪੋਲਿਟਿਕਸ ਕੋਈ ਦੇ ਵਿੱਚ ਕੋਈ ਵੈਲਿਊ ਹੀ ਨਹੀਂ ਆ।
ਥਾਂ ਹੀ ਨਹੀਂ ਹੈ।
ਤੇਰਾਂ ਤੇਰਾਂ ਸੀਟਾਂ ਨੇ, ਤੇਰਾਂ ਸੀਟਾਂ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਵੀ ਸਿੱਖਾਂ ਨੂੰ ਆ ਜਾਣਾ ਤੇ ਮਰਜ਼ੀ ਆ ਉੱਥੇ ਉਹਨਾਂ ਨੂੰ ਬੋਲਣ ਦੇਣ ਦੋ ਮਿੰਟ ਜਾਂ ਨਾ ਬੋਲਣ ਦੇਣ, ਇਹ ਚੱਕਰ ਆ।
ਹੂੰ
ਇਹਨੂੰ ਕੋਈ ਅਹਿਮੀਅਤ ਨਹੀਂ ਦਿੰਦੀ।
ਚੋਣ।
ਇਸ ਕਰਕੇ ਜਿਹੜੇ ਹੁਣ ਬਾਦਲ ਦਲ ਵੀ ਜਿਹੜਾ ਵਾ, ਇਹ ਕਿਉਂ ਇਹਨਾਂ ਦੀ ਆਵਾਜ਼ ਉਠਾ ਰਿਹਾ?
ਹੂੰ
ਇਸ ਕਰਕੇ ਆਵਾਜ਼ ਉਠਾ ਰਿਹਾ ਵੀ ਅਸੀਂ ਬੱਲੇ ਬੱਲੇ ਆਪਣੀ ਕਰਾ ਲਈਏ ਤੇ ਇੱਥੋਂ ਦੇ ਜਿਹੜੇ ਵੋਟਰ ਨੇ ਸਿੱਖ, ਉਹ ਸਾਨੂੰ ਭੁਗਤ ਜਾਣ ਵੀ ਇਹ ਇਹਨਾਂ ਦੀ ਰਿਹਾਈ ਦੀ ਮੰਗ ਕਰਦੇ ਆ।
ਲੱਗਦਾ ਹੈ ਬਾਦਲਾਂ ਨੂੰ ਇਹ ਗੱਲ ਸੋ ਸੋਚ ਪੂਰੀ ਹੋ ਸਕਦੀ ਹੈ?
ਵੇਖੋ, ਉਹਨਾਂ ਦਾ ਯਤਨ ਆ, ਸੋਚ ਪੂਰੀ ਮੇਰੇ ਖਿਆਲ 'ਚ ਨਹੀਂ ਹੋਏਗੀ, ਕਿਉਂਕਿ ਬਾਦਲ ਦਲ ਜਿਹੜਾ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਦੋਖੀ ਆ।
ਹੂੰ ਹੂੰ ਹੂੰ
ਬੇਅਦਬੀ ਇਹਨਾਂ ਦੇ ਰਾਜ 'ਚ ਹੋਈ, ਬੇਅਦਬੀ ਕਰਨ ਵਾਲਿਆਂ ਨੂੰ ਇਹਨਾਂ ਨੇ ਸੁਰੱਖਿਆ ਦਿੱਤੀ, ਉਹਨਾਂ ਉੱਤੇ ਕੇਸ ਨਹੀਂ ਚਲਾਏ, ਬਜਾਏ ਉਹਨਾਂ ਨੂੰ ਫੜ ਕੇ ਉਹਨਾਂ ਤੇ ਕੇਸ ਚਲਾਉਣ ਦੀ ਕਾਰਵਾਈ ਕੀਤੀ ਜਾਂਦੀ, ਉਹਨਾਂ ਨੂੰ ਕਟਹਿਰੇ 'ਚ ਖੜਿਆ ਕੀਤਾ ਜਾਂਦਾ।
ਹੂੰ
ਇਹਨਾਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸਿੱਖ ਸੰਗਤਾਂ ਦੇ ਉੱਤੇ ਗੋਲੀ ਚਲਾ ਕੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਨੂੰ ਸ਼ਹੀਦ ਕੀਤਾ, ਭਾਈ ਜਸਪਾਲ ਸਿੰਘ ਸਿੱਧਵਾਂ ਚੌੜ ਨੂੰ ਭਾਈ ਰਾਜੂਆਣੇ ਦੀ ਜਦੋਂ ਫਾਂਸੀ ਦੀ ਦੇ ਕਾਲੇ ਵਾਰੰਟ ਜਾਰੀ ਹੋ ਗਈ ਸੀ, ਡੇਟ ਤੈਅ ਹੋ ਗਈ ਸੀ, ਉਦੋਂ ਉਹਨਾਂ ਨੇ ਉੱਥੇ ਗੋਲੀ ਮਾਰ ਕੇ ਬਾਦਲ ਸਰਕਾਰ ਨੇ
ਸੰਤ ਨਰੈਣ ਸਿੰਘ ਜੀ, ਸਵਾਲ ਇਹ ਜਾਂਦਾ ਵੀ ਇਹੀ ਮੁੱਦਾ ਜਿਹੜਾ ਹੈਗਾ bandi ਸਿੰਘਾਂ ਦੀ ਰਿਹਾਈ ਦਾ, punjab ਦਾ ਮੁੱਦਾ ਹੈਗਾ, ਕੁਝ ਪਰਸੈਂਟ ਸੋਚ ਹੋਏਗੀ, ਕੁਝ ਫੀਸਦ ਲੋਕ ਹੋਣਗੇ ਤੁਹਾਡੀ ਸੋਚ ਵਰਗੇ ਕਾਂ ਇਹ ਸਿੰਘ ਨੇ, ਇਹ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਨੇ, ਇਹਨਾਂ ਨੂੰ ਬਾਹਰ ਆਉਣਾ ਚਾਹੀਦਾ। ਸਾਰਾ punjab ਤੇ ਇਹਦੇ ਨਾਲ ਜੁੜਿਆ, ਵਰਨਾ ਅੱਜ ਤੱਕ ਇਹਦੇ 'ਚ ਇੱਕ ਲਹਿਰ ਉੱਠ ਜਾਣੀ ਚਾਹੀਦੀ ਸੀ।
ਦੇਖੋ, ਲਹਿਰ ਉੱਠੀ ਜੇ ਆ ਮੋਰਚਾ ਲੱਗਾ ਸੀ ਤੇ
ਬੜੇ ਘੱਟ ਫੀਸਦ ਲੋਕ ਨੇ ਜਿਹੜੇ ਇਹਦੇ ਹਮਾਇਤੀ ਨੇ।
ਨਹੀਂ, ਹਮਾਇਤੀ ਨਹੀਂ, ਤੁਸੀਂ ਇੱਕ ਸਰਵੇ ਕਰਕੇ ਵੇਖੋ ਪਿੰਡਾਂ 'ਚ, ਜੇ ਭਾਊ ਭਾਈ ਰਾਜੂਆਣੇ ਨੂੰ ਫਾਂਸੀ ਦੀ ਦੇ ਕਾਲੇ ਵਾਰੰਟ ਜਾਰੀ ਹੋਈ, ਡੇਟ ਫਿਕਸ ਹੋਈ, ਘਰ ਘਰ ਝੰਡੇ ਝੂਲ ਗਏ ਸੀ, ਕੋਈ ਘਰ ਖਾਲੀ ਨਹੀਂ।
ਹੂੰ
ਇੱਥੋਂ ਤੱਕ ਕਿ ਜੇਲ੍ਹਾਂ ਦੇ ਵਿੱਚ ਵੀ ਜਿਹੜੇ ਸਿੰਘ ਬੰਦ ਸੀ, ਉਹਨਾਂ ਨੇ ਵੀ ਉੱਥੇ ਝੰਡਾ ਝੁਲਾਤਾ।
ਰਾਜਨੀਤਿਕ ਦਲ ਜਿਹੜੇ, ਕਾਂਗਰਸ ਦੀ ਗੱਲ ਕਰੋ, ਆਮ ਆਦਮੀ ਪਾਰਟੀ ਦੀ ਗੱਲ ਕਰੋ, ਬਹੁਜਨ ਸਮਾਜ ਪਾਰਟੀ ਦੀ ਗੱਲ ਕਰੋ, ਇਹ ਕਿਉਂ ਨਹੀਂ ਮੁੱਦੇ ਚੁੱਕਦੇ? ਇਹਨਾਂ ਨੂੰ ਵੋਟਾਂ ਦਾ ਲਾਲਚ ਤਾਂ ਹੋਏਗਾ ਹੀ ਵੀ ਅਸੀਂ ਚੱਕ ਲਈਏ।
ਵੇਖੋ, ਕਾਂਗਰਸ ਦਾ ਤੇ ਉਹਨਾਂ ਨੇ ਮੁੱਖ ਮੰਤਰੀ ਮਾਰਿਆ, ਉਹ ਕਿਉਂ ਉਹਨਾਂ ਨੂੰ ਉਹਨਾਂ ਦੀ ਰਿਹਾਈ ਦੀ ਗੱਲ ਕਰੇਗੀ?
ਹੋਰ ਦਲਾਂ
ਪਰ ਜਿਹੜੇ ਜਿਹੜੇ ਕਾਂਗਰਸੀ ਸਿੱਖ ਵੀ ਨੇ ਨਾ, ਉਹਨਾਂ ਦੇ ਘਰਾਂ 'ਚ ਵੀ ਝੰਡੇ ਝੁੱਲੇ ਮੈਂ ਵੇਖਿਆ ਉਦੋਂ ਭਾਈ ਰਾਜੂਆਣੇ ਨੂੰ ਜਦੋਂ ਫਾਂਸੀ ਦੇਣ ਲੱਗੇ।
ਹੂੰ
ਇੱਕ ਸਿੱਖ ਸਾਈਕੀ ਆ, ਇੱਕ ਕਾਂਗਰਸੀ ਸਾਈਕੀ ਆ।
ਹੂੰ ਹੂੰ
ਜਿੱਥੇ ਤੇ ਗੱਲ ਸਿੱਖਾਂ ਦੀ ਆਉਂਦੀ ਆ, ਉੱਥੇ ਕਾਂਗਰਸੀ ਸਿੱਖ ਵੀ ਸਿੱਖਾਂ ਦੇ ਹੱਕ 'ਚ ਭੁਗਤਦੇ ਆ। ਅੱਜ ਰੈਫਰੰਡਮ ਕਰਾ ਕੇ ਵੇਖ ਲੈਣ punjab ਦੇ ਵਿੱਚ ਕਿਸੇ ਇਸ਼ੂ ਦੇ ਉੱਤੇ ਵੀ, ਭਾਵੇਂ ਖਾਲਿਸਤਾਨ ਦੇ ਇਸ਼ੂ ਤੇ ਕਰਾ ਕੇ ਵੇਖ ਲੈਣ, ਬੰਦੀ ਸਿੰਘਾਂ ਦੀ ਰਿਹਾਈ ਦੇ ਇਸ਼ੂ ਤੇ ਕਰਾ ਕੇ ਵੇਖ ਲੈਣ, ਉਹਦੇ ਵਿੱਚ ਸਿੱਖ ਜਿੱਤ ਜਿੱਤ ਸਿੱਖਾਂ ਦੀ ਹੋਈ।
ਹੂੰ ਹੁਣ shromani akali dal ਫੇਰ ਇਸ ਮੁੱਦੇ ਨੂੰ ਉਭਾਰੇਗਾ, ਫੇਰ ਜਜ਼ਬਾਤੀ ਲੋਕ ਜਿਹੜੇ ਨਾਲ ਜੁੜੇ ਹੋਏ ਨੇ ਕਹਿਣਗੇ ਵੋਟਾਂ ਪਾ ਦਿਓ।
ਉਹ ਵੇਖੋ, ਇਹ ਗੁਰੂ ਤੋਂ ਫਟਕਾਰਿਆ ਵਾ।
ਹੂੰ ਹੂੰ
ਇਹ ਇਹਨੂੰ ਜਿੰਨਾ ਮਰਜ਼ੀ ਯਤਨ ਕਰ ਲਏ, ਇਹਦੀ ਉਹ ਗੱਲ ਹੁਣ ਨਹੀਂ ਬਣਨੀ ਤੇ ਨਹੀਂ ਬਣਨੀ ਵੀ ਨਹੀਂ ਚਾਹੀਦੀ।
ਹੂੰ
ਸਿੱਖਾਂ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦਾ ਆ ਜਿਹੜਾ ਵਾ ਇਹ ਦੋਖੀ ਆ, ਕਿਉਂਕਿ ਇਹਨੇ ਉਹਨਾਂ ਦੋਖੀਆਂ ਨੂੰ ਸ਼ੈਲਟਰ ਦਿੱਤੀ ਆ, ਪਨਾਹ ਦਿੱਤੀ ਆ, ਬਚਾਉਣ ਦਾ ਯਤਨ ਕੀਤਾ ਵਾ, ਸਿੱਖਾਂ ਨੂੰ ਗੋਲੀਆਂ ਨਾਲ ਭੁੰਨਿਆ ਵਾ ਜਿਹੜੇ ਮੰਗ ਕਰ ਰਹੇ ਸੀ ਵੀ ਉਹਨਾਂ ਨੂੰ ਅਰੈਸਟ ਕਰੋ। ਇਸ ਕਰਕੇ ਇਹ ਗੁਰੂ ਤੋਂ ਬੇਮੁਖ ਆ। ਗੁਰੂ ਦਾ ਫਟਕਾਰਿਆ ਕਦੀ ਵੀ ਗੁਰੂ ਪੰਥ ਵਿੱਚ ਆਪਣੀ ਮਰ ਚੁੱਕੀ ਸ਼ਾਖ ਨੂੰ ਦੁਬਾਰਾ ਜਿੰਦਾ ਨਹੀਂ ਕਰ ਸਕਦਾ।
Punjab 'ਚ ਤੁਸੀਂ ਵਿਚਰ ਰਹੇ ਹੋ, ਕੀ ਮਾਹੌਲ ਲੱਗ ਰਿਹਾ punjab ਦਾ?
ਵੇਖੋ, punjab ਦੇ ਵਿੱਚ ਜਿਹੜੀ ਸਿੱਖ ਪੋਲਿਟਿਕਸ ਆ, ਉਹ ਪੋਲਿਟਿਕਸ ਦੀ ਮੈਂ ਗੱਲ ਕਰਨਾ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਦੇ ਤਹਿਤ ਚੋਣ ਪ੍ਰਣਾਲੀ ਦੇ ਵਿੱਚ ਯਕੀਨ ਰੱਖਦੀ ਆ, ਉਹਦਾ ਖਿਲਾਫ।
ਠੀਕ ਹੈ, ਠੀਕ ਹੈ।
akali dal ਪੰਥ ਦਾ, ਬਾਦਲ akali dal ਪੰਥ ਦਾ ਗੱਦਾਰ ਆ, ਕਾਂਗਰਸ ਸਿੱਖਾਂ ਦੀ ਕਾਤਲ ਆ, ਭਾਜਪਾ ਸਿੱਖਾਂ ਦੀ ਦੁਸ਼ਮਣ ਆ, ਆਮ ਆਦਮੀ ਪਾਰਟੀ ਵੀ ਪ੍ਰੋ ਇੰਡੀਆ ਪਾਰਟੀ ਆ, ਜਿਹਦੀ punjab ਤੇ punjab ਵਿੱਚ ਰਹਿਣ ਵਾਲੇ ਲੋਕਾਂ ਤੇ ਸਿੱਖਾਂ ਬਾਰੇ ਕੋਈ ਪੋਜ਼ਿਟਿਵ ਨੀਤੀ ਨਹੀਂ ਆ। ਇਹ indira gandhi ਨਾਲੋਂ ਵੀ ਮਾੜੀ ਸੋਚ ਹੈ ਦੀ।
ਫਿਰ punjab ਦਾ ਪਹਿਰੇਦਾਰ, punjab ਦਾ ਵਾਲੀ ਵਾਰਸ, punjab ਦਾ ਖੈਰ ਖਵਾਹ ਕੌਣ ਹੈ?
ਇੰਦਰਾ ਵੇਖੋ, ਉਹ ਇਸ ਵਕਤ ਤੇ ਵਾਹਿਗੁਰੂ ਹੀ ਆ, ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਆ।
ਪਰਮਾਤਮਾ ਹੀ ਹੈ। ਹੂੰ
ਪਰ ਮੈਂ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਵਾਂ ਕਿ punjab ਪੋਲੀਟਿਕਸ ਨੂੰ ਸੁਰਜੀਤ ਕਰਨ ਵਾਸਤੇ ਵੀ ਯਤਨਸ਼ੀਲ ਹੋਣਾ ਚਾਹੀਦਾ ਤੇ ਉਹ ਯਤਨ ਕਰਨਾ ਚਾਹੀਦਾ ਜਿਹੜੀ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਰਾਜਨੀਤੀ ਆ, ਜਿਹਦੇ ਵਿੱਚ ਪੰਜ ਪ੍ਰਧਾਨੀ ਸਿਸਟਮ ਆ।
ਹੂੰ ਛੇਵੀਂ ਪਾਤਸ਼ਾਹੀ ਦੀ ਬਖਸ਼ਿਸ਼ ਦੀ ਗੱਲ ਕਰ ਰਹੇ ਹੋ?
ਬਿਲਕੁਲ, ਮੈਂ ਉਹ ਕਰ ਰਿਹਾ। ਉਹ ਉਹਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਤੇ ਉਹਨੂੰ ਲਾਗੂ ਕਰਨਾ ਚਾਹੀਦਾ।
ਹੂੰ
ਜਿਹੜੀ ਆਹ ਵੋਟ ਪ੍ਰਣਾਲੀ ਆ, ਇਹਦੇ ਵਿੱਚ ਸਿੱਖਾਂ ਦੀ ਇੰਡੀਆ ਵਿੱਚ ਕੋਈ ਜਗ੍ਹਾ ਨਹੀਂ।
ਬਿਲਕੁਲ ਠੀਕ ਹੈ। ਸੋ ਭਾਈ ਨਰਾਇਣ ਸਿੰਘ ਚੌਰਾ ਹੋਰਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ, punjab ਚਾਹੁੰਦਾ ਕੀ ਹੈ, ਕੀ ਚਾਹੁੰਦਾ punjab. ਰਾਜਨੀਤਿਕ ਆਪਾਂ ਕਹੀਏ ਦਲਾਂ ਤੋਂ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ। ਕੱਲੇ ਕੱਲੇ ਰਾਜਨੀਤਿਕ ਦਲ ਦਾ ਜਿਹੜਾ ਮਕਸਦ ਹੈ, ਚੌਰਾ ਸਾਹਿਬ ਨੇ ਆਪਣੇ ਸ਼ਬਦਾਂ ਰਾਹੀਂ ਬਿਆਨ ਵੀ ਕੀਤਾ ਤੇ ਉਹੀ ਜਿਹੜੀ ਗੱਲ ਹੁੰਦੀ ਹੈ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਹਾਲੇ ਜੇ ਆਪਾਂ ਗੱਲ ਕਰੀਏ, ਸਾਡਾ ਪਿਤਾਮਾ, ਸਾਡਾ ਖੈਰ ਖਵਾਹ ਅਕਾਲ ਪੁਰਖ ਹੀ ਹੈਗਾ, ਪਰ ਨਹੀਂ ਕਹਿੰਦੇ ਉਹ ਦਿਨ ਵੀ ਚੜ੍ਹੇਗਾ, ਉਹ ਸਵੇਰ ਵੀ ਆਏਗੀ ਜਦੋਂ punjab, punjabi ਤੇ ਪੰਜਾਬੀਅਤ ਆਪਣੇ ਹੱਕਾਂ ਲਈ ਜਾਗੇਗੀ ਤੇ ਫੇਰ ਵਾਕਈ punjab ਦਾ ਜਿਹੜਾ ਨਕਸ਼ਾ ਹੈ ਉਹ ਹੋਰ ਹੋਵੇਗਾ।